ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਕਾਫੀ ਜਾਨਵਰ ਸੇਲ ਦੇ ਲਈ ਲੈ ਕੇ ਆਏ ਹਾਂ। ਪਹਿਲੇ ਨੰਬਰ ਤੇ ਹੈਗੀ ਜੀ ਆਪਣੇ ਲਵੇ ਇਹ ਘੋੜੀ, ਇਹਦੀ 6 ਸਾਲ ਉਮਰ ਹੈ ਤੇ 58 ਪਲੱਸ ਇਹਦੀ ਹਾਈਟ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,50,000 ਰੁਪਈਆ। ਗੁਜਰਾਤ 'ਚ ਖੜੀ ਹੈ ਇਹ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਅੰਤਰ ਮਜ਼ਬੂਤ ਹੈ, ਮੱਥੇ ਪਟਾ ਤੇ ਕ੍ਰੋਸ ਪੈਰ ਚਿੱਟੇ ਜੀ। ਬਾਕੀ ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਕਰ ਲਿਓ ਗੱਲਬਾਤ। ਤੇ ਅੱਗੇ ਆਪਣੇ ਲਵੇ ਹੈਗਾ ਜੀ ਇਹ ਵਸੇਰਾ, ਇਹ ਦਾ ਸਮਰਾਟ ਘੋੜੇ ਦਾ ਬੱਚਾ ਹੈ ਤੇ ਦਾਦਾ ਇਹਦਾ ਹੈਗਾ ਜੀ ਕਾਲਾ ਕਾਂਟਾ। ਉਮਰ ਇਹਦੀ ਹੈਗੀ ਹੈ ਜੀ 3 ਮਹੀਨੇ। ਬਾਕੀ ਵਾਲ ਭੌਰੀਆਂ ਦਾ ਸਾਫ਼ ਹੈ ਤੇ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 3 ਲੱਖ ਰੁਪਈਆ। ਬਾਕੀ ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਮੱਥੇ ਪਟਾ, ਦੋ ਪੈਰ ਚਿੱਟੇ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਹੁੰਦਾ, ਇਹਦੇ ਬਾਰੇ ਗੱਲਬਾਤ ਕਰ ਲਿਓ। ਬਾਕੀ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਗੇ ਆਪਣੇ ਲਵੇ ਹੈਗੀ ਜੀ ਇਹ ਵਸੇਰੀ, ਇਹ ਅਲਬਖਸ਼ ਘੋੜੇ ਦੀ ਬੱਚੀ ਹੈ ਤੇ ਦਾਦਾ ਇਹਦਾ ਹੈਗਾ ਜੀ ਦਿਲਸਾਨ। ਉਮਰ ਇਹਦੀ ਹੈਗੀ ਜੀ 8 ਮਹੀਨੇ। ਬਾਕੀ ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 2,50,000 ਰੁਪਈਆ। ਰਾਜਸਥਾਨ ਏਰੀਆ ਮਾਲਕ ਵੀਰਾਂ ਦਾ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਆ। ਤੇ ਅੱਗੇ ਆਪਣੇ ਲਵੇ ਹੈਗਾ ਜੀ ਇਹ ਬਹੁਤ ਸੋਹਣਾ ਬਸੇਰਾ। ਇਹ ਸੂਰਜ ਘੋੜੇ ਦਾ ਬੱਚਾ ਜੀ ਤੇ ਸੂਰਜ ਘੋੜਾ ਹੈਗਾ ਰਤਨਾਕਰ ਦਾ, ਰਤਨਾਕਰ ਦਾ ਇਹ ਪੋਤਾ ਤੇ ਸੂਰਜ ਘੋੜੇ ਦਾ ਬੱਚਾ। ਬਾਕੀ ਇਹਦੀ ਉਮਰ ਹੈਗੀ ਹੈ ਜੀ 17 ਮਹੀਨੇ ਤੇ 59 ਪਲੱਸ ਇਹਦੀ ਹਾਈਟ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 2 ਲੱਖ ਰੁਪਈਆ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦਾ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਗੁਜਰਾਤ 'ਚ ਖੜਾ ਇਹ, ਇਹ ਵੀ ਬਹੁਤ ਸੋਹਣਾ, ਮੱਥੇ ਪਟਾ ਤੇ ਦੋ ਪੈਰ ਚਿੱਟੇ ਆ। ਤੇ ਅੱਗੇ ਆਪਣੇ ਲਵੇ ਹੈਗੀ ਜੀ ਇਹ ਵਸੇਰੀ, ਇਹ ਵਿਜੇ ਰਾਜ ਘੋੜੇ ਦੀ ਬੱਚੀ ਹੈ ਤੇ ਦਾਦਾ ਇਹਦਾ ਹੈਗਾ ਜੀ ਅਸ਼ਵਰਾਜ, ਦੇਵਲੀ ਲਾਈਨ ਦੀ ਹੈ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਬਾਡੀ ਅੰਤਰ ਮਜ਼ਬੂਤ ਹੈ ਤੇ 9 ਮਹੀਨੇ ਦੀ ਉਮਰ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 2,50,000 ਰੁਪਈਆ। ਇਹ ਵੀ ਗੁਜਰਾਤ 'ਚ ਖੜੀ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਬਾਕੀ ਸਾਰੀ ਜੈਡ ਬਲੈਕ ਆ, ਇਕੱਲਾ ਮੱਥੇ ਮੱਥੇ ਫੁੱਲ ਆ ਜੀ ਇਹਦੇ। ਬਾਕੀ ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ ਆ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇੱਕ ਇਹ ਬਹੁਤ ਸੋਹਣੀ ਬਸੇਰੀ, ਇਹਦੀ 24 ਮਹੀਨੇ ਉਮਰ ਹੈ ਤੇ 59 ਪਲੱਸ ਇਹਦੀ ਹਾਈਟ ਹੈ। ਇਹ ਵੀ ਗੁਜਰਾਤ 'ਚ ਖੜੀ ਹੈ ਜੀ ਤੇ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,25,000 ਰੁਪਈਆ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਬਾਡੀ ਅੰਤਰ ਮਜ਼ਬੂਤ ਆ, ਪੰਜ ਕਲਿਆਣ ਘੋੜੀ ਹੈ, ਵਧੀਆ ਸੋਹਣੀ ਤੇਲੀਆ ਕਮੈਲਤ ਮਾਰਵਾੜੀ ਘੋੜੀ ਹੈ। ਬਸੇਰੀ ਆ, ਹਜੇ 24 ਮਹੀਨੇ ਉਮਰ ਹੈ ਤੇ 59 ਪਲੱਸ ਇਹਦੀ ਹਾਈਟ ਹੈ। ਹੋਰ ਵੀ ਕੱਦ ਕਰ ਜਾਣਾ ਬਸੇਰੀ ਨੇ 1-2 ਇੰਚ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਹੀ ਤੇ ਚੈਨਲ ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ। ਤੇ ਅੱਗੇ ਆਪਣੇ ਲਵੇ ਹੈਗੀ ਜੀ ਇੱਕ ਇਹ ਬਸੇਰੀ, ਇਹਦੀ 3 ਮਹੀਨੇ ਉਮਰ ਹੈ, ਸ਼ਿਵਰਾਜ ਘੋੜੇ ਦੀ ਇਹ ਬੱਚੀ ਆ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 70,000 ਰੁਪਈਆ। ਇਹ ਰਾਜਸਥਾਨ 'ਚ ਖੜੀ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਬਾਕੀ 3 ਮਹੀਨੇ ਦੀ ਉਮਰ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ। 70,000 ਰੁਪਈਆ ਮਾਲਕ ਵੀਰ ਦਾ ਮੁੱਲ ਕਰਦੇ ਆ।
ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ ਜੀ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਲਾਇਕ ਤੇ ਚੈਨਲ ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ, ਤੇ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਦੀ ਲੱਗੀ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਕਰ ਲਿਓ ਗੱਲਬਾਤ, ਮੌਕੇ ਤੇ ਮਾਣ ਤਾਣ ਹੋ ਜੂ ਮਾਲਕ ਵੀਰ ਕਹਿੰਦੇ। ਬਾਕੀ ਬਸੇਰੀ ਸੋਹਣੀ ਹੈ, ਧੌਣ ਧੂਣ ਲੰਬੀ ਹੈ ਬਸੇਰੀ ਦੀ, ਕੰਨਾਂ ਕੰਨਾਂ ਦੀ ਸ਼ੌਕੀਨ ਹੈ, ਕੁੰਡੀ ਵਾਲਾ ਕੰਨ ਹੈ। ਬਾਕੀ ਮਾਲਕਾਂ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲ ਕਰ ਸਕਦੇ ਹੋ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ ਜੀ।